ਜਦੋਂ ਕੀਰਤਨ ਸੋਹਲਾ ਪੜ੍ਹਦਾ ਹੈ ਉਸ ਵੇਲੇ ਉਹਦੀ ਰਾਖੀ ਗੁਰੂ ਕਰਿਆ ਕਰਦਾ, ਪਰ ਉਹਦੇ ਨਾਲ ਪੰਜ ਸ਼ਬਦ ਲਾ ਲਿਆ ਕਰ। ਇਹ ਸਾਰੇ ਨੋਟ ਕਰ ਲਿਓ ਜਿੰਨੇ ਪ੍ਰੇਮੀ ਮੈਨੂੰ ਕਹਿੰਦੇ ਨੇ ਜੀ ਦਬਾਅ ਪੈਂਦਾ ਜੀ, ਸਾਨੂੰ ਭੂਤ ਦਾ ਡਰ ਹੈ ਜੀ, ਵਿਘਨ ਹੈ ਜੀ, ਸਾਡੇ ਘਰ ਚਾਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਉਹ ਨੋਟ ਕਰ ਲਓ ਇਹ ਬਚਨ ਜਿਹੜੇ ਮੈਂ ਕਰ ਰਿਹਾ। ਆਪ ਨੇ ਫਰਮਾਇਆ ਕਿ ਪੰਜ ਸ਼ਬਦ ਪਹਿਲਾਂ ਪੜ੍ਹ ਲਿਆ ਕਰੋ, ਇਸ਼ਨਾ ਪੰਜ ਇਸ਼ਨਾਨਾ ਕਰੋ, ਕੁਰਲਾ ਕਰੋ, ਸਾਫ਼ ਬਿਸਤਰੇ ਤੇ ਬੈਠੋ, ਗੁਰੂ ਨਾਨਕ ਦੇ ਚਰਨਾਂ ਦਾ ਕਰੋ ਧਿਆਨ। ਉਹਦੇ ਬਾਅਦ ਪਹਿਲਾ ਸ਼ਬਦ ਜਿਹੜਾ ਪੜ੍ਹਨਾ ਹੈ ਸੋਰਠ ਮਹੱਲਾ ਪੰਜਵਾਂ, ਛੇ ਸੌ ਛੱਬੀ ਪੰਨੇ ਦੇ ਉੱਤੇ ਹੈ ਗੁਰੂ ਗ੍ਰੰਥ ਸਾਹਿਬ ਦੇ, ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਇਹ ਕੀਰਤਨ ਸੋਹਲੇ ਤੋਂ ਅਵੱਸ਼ ਪਹਿਲਾਂ ਪੜ੍ਹਨਾ ਜ਼ਰੂਰੀ ਹੈ। ਦੂਸਰਾ ਸ਼ਬਦ ਬਿਲਾਵਲ ਮਹੱਲਾ ਪੰਜਵਾਂ ਹੈ ਤੇ ਅੱਠ ਸੌ ਉੱਨੀ ਪੰਨੇ ਤੇ ਹੈ, ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਇਹ ਪੂਰਾ ਸ਼ਬਦ ਪੜ੍ਹ ਲਿਆ ਕਰੋ। ਤੀਸਰਾ ਹੈ ਸ਼ਲੋਕ ਦੋ ਸੌ ਛਪੰਜਾ ਪੰਨੇ ਤੇ ਹੈ ਗੁਰੂ ਗ੍ਰੰਥ ਸਾਹਿਬ ਤੇ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਹਿ ਛੁਟ ਨਿਕਟ ਨਾ ਜਾਈਏ ਤੂੰ। ਚੌਥਾ ਜਿਹੜਾ ਸ਼ਬਦ ਹੈ ਉਹ ਸ਼ਲੋਕ ਮਹੱਲਾ ਪੰਜਵਾਂ, ਮਨ ਵਿੱਚ ਚਿਤਵੋ ਚਿਤਵਨੀ ਉਦਮ ਕਰੋ ਹਰਿ। ਇਹ ਸਾਰਾ ਜਿਹੜਾ ਸ਼ਲੋਕ ਹੈ ਇਹ ਪੜ੍ਹ ਲਿਆ ਕਰੋ। ਤੇ ਪੰਜਵਾਂ ਜਿਹੜਾ ਹੈ ਉਹ ਵੀ ਸ਼ਲੋਕ ਹੈ ਸਹਿਸ ਗਿਰਤੀ ਦੇ ਵਿੱਚ, ਉਹ ਹੈ ਸਿਰ ਮਸਤ ਮਸਤਕ ਰੱਖਿਆ ਪਾਰ ਬ੍ਰਹਮ, ਹਸਤ ਕਾਇਆ ਰੱਖਿਆ ਪਰਮੇਸ਼ਰ, ਆਤਮ ਰੱਖਿਆ ਗੋਪਾਲ ਸੁਆਮੀ, ਤਨ ਚਰਨ ਰੱਖਿਆ ਜਗਦੀਸ਼ਰ, ਸਰਬ ਰੱਖਿਆ ਗੁਰੂ ਗੋਪਾਲ। ਇਹ ਸਾਰਾ ਚਾਰ ਲਾਈਨਾਂ ਦਾ ਹੈ, ਇਹ ਪੜ੍ਹ ਲਿਆ ਕਰੋ। ਉਹਦੇ ਬਾਅਦ ਫੇਰ ਕੀਰਤਨ ਸੋਹਲਾ ਪੜ੍ਹਿਆ ਕਰੋ। ਕਹਿੰਦੇ ਤੂੰ ਇਹ ਪੜ੍ਹ ਲਿਆ ਕਰੀ, ਤੇਰੇ ਘੋੜਿਆਂ ਦੇ ਦੁਆਰੇ ਕਿਲ੍ਹਾ ਬਣ ਜਾਇਆ ਕਰੂ, ਚੋਰ ਨਹੀਂ ਆਉਣਗੇ। ਫੇਰ ਮਹਾਰਾਜ ਕਿਲ੍ਹੇ ਦੇ ਅੰਦਰ ਅਸੀਂ ਦਾਖਲ ਹੋ ਜਾਂਗੇ? ਕਹਿੰਦੇ ਨਹੀਂ, ਕੋਈ ਵੀ ਨਹੀਂ ਦਾਖਲ ਹੋਏਗਾ, ਜਿਹੜੇ ਅੰਦਰ ਹੈ ਅੰਦਰ ਰਹਿਣਗੇ, ਬਾਹਰਲੇ ਬਾਹਰ ਰਹਿਣਗੇ। ਫਿਰ ਸਵੇਰੇ ਕਿਵੇਂ ਕਰੇ? ਕਹਿੰਦੇ ਇਹਦੀ ਚਾਬੀ ਹੈ ਜਪਜੀ ਸਾਹਿਬ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਦ ਤੈਂ ਘੋੜਿਆਂ ਦੇ ਕੋਲ ਤੇਰੇ ਨੌਕਰਾਂ ਨੇ ਤੈਂ ਜਾਣਾ ਹੋਵੇ, ਉਸ ਵੇਲੇ ਫਿਰ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰੀ, ਉਹਦੇ ਨਾਲ ਇਹ ਕਿਲ੍ਹੇ ਦਾ ਕਿਲ੍ਹਾ ਹਟ ਜਾਇਆ ਕਰੇਗਾ ਤੇ ਘੋੜੇ ਉਵੇਂ ਜਿਵੇਂ ਹੋ ਜਾਇਆ ਕਰਨਗੇ। ਬੜੀ ਖੁਸ਼ੀ ਹੋਈ ਕਿ ਮਹਾਰਾਜ ਨੇ ਐਡਾ ਬੜਾ ਮੰਤਰ ਦਿੱਤਾ। ਸਾਧ ਸੰਗਤ ਜੀ, ਬਾਣੀ ਐਵੇਂ ਨਹੀਂ ਹੈਗੀ, ਬਾਣੀ ਮਹਾਮੰਤਰ ਹੈ ਜਪਜੀ ਸਾਹਿਬ। ਇਹਦੇ ਮੁਕਾਬਲੇ ਤੇ ਕੋਈ ਮੰਤਰ ਦੁਨੀਆ ਦਾ ਪਹੁੰਚ ਹੀ ਨਹੀਂ ਸਕਦਾ। ਨਾ ਲੈਣੇ ਸਾਚ ਬਚਨ ਮਮ ਮਾਨ, ਮਾਨੋ ਹੇ ਭਾਈ ਲਹਿਣਾ, ਜਿਹੜੀ ਅਸੀਂ ਬਚਨ ਕਰਦੇ ਹਾਂ ਇਹ ਤੂੰ ਸੱਚ ਕਰਕੇ ਮੰਨ।
ਤੇ ਮੇਰਾ ਬਚਨ ਇਹ ਵੀ ਹੈ, ਪੜ੍ਹੇ ਸੋਹਿਲਾ ਜੋ ਕਿਤ ਕੋ, ਜਿੱਥੇ ਕੋਈ ਸੋਹਲਾ ਪੜ੍ਹੇਗਾ ਕੀਰਤਨ ਸੋਹਲਾ, ਤੇ ਸਮੀਪ ਨਿਸ਼ਚੈ ਮੈਂ ਹੋ, ਉੱਥੇ ਮੈਂ ਜ਼ਰੂਰ ਉਹਦੇ ਨਾਲ ਹੁੰਦਾ। ਇਹ ਨਿਸ਼ਚੈ ਚ ਰੱਖੋ। ਉਸ ਵੇਲੇ ਭਾਈ ਲਹਿਣਾ ਸ਼ਾਹ, ਜੇ ਤੁਹਾਨੂੰ ਇੰਨਾ ਪਿਆਰ ਹੈ ਕੀਰਤਨ ਸੋਹਲੇ ਪੜ੍ਹਨ ਵਾਲਿਆਂ ਦਾ, ਤਾਂ ਫਿਰ ਇਹ ਜਦੋਂ ਮੰਜੇ 'ਤੇ ਬੈਠ ਜਾਣ, ਸੌਣਾ ਹੋਵੇ, ਉਸ ਵੇਲੇ ਤੁਹਾਡੀ ਛੋਹ ਪ੍ਰਾਪਤ ਕਰਕੇ ਸੌਂ ਜਾਣ। ਨਾ ਸੁਪਨੇ ਮਾੜੇ ਆਉਣ, ਨਾ ਕੋਈ ਦਬਾਅ ਪਵੇ, ਨਾ ਕੋਈ ਭੂਤ ਆਵੇ, ਨਾ ਕੋਈ ਪ੍ਰੇਤ ਆਵੇ, ਨਾ ਕੋਈ ਚੋਰ ਆਵੇ। ਪੜ੍ਹ ਕੇ ਦੇਖ ਲਿਓ।